ਜਿੰਨੀਆਂ ਗੱਲਾਂ ਚਰਨਜੀਤ ਸਿੰਘ ਜੀ ਚੰਨੀ ਕਹਿ ਰਹੇ ਆ, ਉਹ ਪੂਰੀਆਂ ਕਰਕੇ ਦੇਣਗੇ। ਏਮਸ ਵੀ ਬਣੂਗਾ, ਇੰਸਟੀਟਿਊਸ਼ਨ ਵੀ ਬਣਨਗੀਆਂ ਔਰ ਜਲੰਧਰ ਦਾ ਏਅਰਪੋਰਟ ਉੱਤੇ ਹਵਾਈ ਜਹਾਜ਼ ਜਿਹੜੇ ਆ, ਫਲਾਈਟਸ ਵਧਣਗੀਆਂ ਔਰ ਇਨਫਰਾਸਟ੍ਰਕਚਰ ਪੂਰਾ ਬਿਲਡ ਕੀਤਾ ਜਾਏਗਾ।
ਚਲੋ, ਕੀ ਕਹਿਣਾ?
ਚਰਨਜੀਤ ਸਿੰਘ ਚੰਨੀ 1.5 ਲੱਖ ਵੋਟ ਤੋਂ ਵੱਧ ਤੇ ਜਿੱਤਣਗੇ, ਮੇਰਾ ਵੀ ਤਜਰਬਾ।
ਜਿਨ੍ਹਾਂ ਦੇ ਵੱਲੋਂ ਦਲ ਬਦਲੀਆਂ ਕੀਤੀਆਂ ਗਈਆਂ ਨੇ, ਤੁਹਾਡੇ ਪੁਰਾਣੇ ਸਾਥੀ ਮਹਿੰਦਰ ਸਿੰਘ ਕੇਪੀ, ਉਹਨਾਂ ਨੂੰ ਕੰਪੀਟੀਸ਼ਨ ਦੇ ਵਿੱਚ ਵੇਖਦੇ ਹੋ?
ਮੈਂ ਲੋਕਾਂ ਦੇ ਮੂੰਹ ਦੇਖ ਕੇ ਦੇਖ ਲੈਣਾ ਕਿ ਇਹ ਕਿੰਨੇ ਦਿਲ ਨਾਲ ਲੱਗੇ ਆ। ਜਿਹੜਾ ਅੱਜ ਇਕੱਠ ਸੀ, ਉਹ ਦੱਸ ਰਿਹਾ ਸੀ ਕਿ ਚਰਨਜੀਤ ਸਿੰਘ ਚੰਨੀ ਨੂੰ ਇਹ ਹੱਥਾਂ ਤੇ ਚੱਕ ਕੇ ਲੈ ਜਾਣਗੇ।
ਇਸ ਤਰੀਕੇ ਨਾਮਜ਼ਦਗੀ ਅੱਜ ਹੋਈ ਹੈ, ਨਾਮਜ਼ਦਗੀ ਨੂੰ ਲੈ ਕੇ ਜਿਸ ਤਰੀਕੇ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਜਲੰਧਰ ਦੀ ਨੁਹਾਰ ਬਦਲਣੀ ਹੈ, ਤੁਸੀਂ ਕਿਵੇਂ ਵੇਖਦੇ ਹੋ?
ਬਿਲਕੁਲ, ਉਹ ਕੇਪੇਬਲ ਇਨਸਾਨ ਆ, ਕੇਪੇਬਲ ਪੋਲੀਟੀਸ਼ੀਅਨ ਆ ਔਰ ਚੰਨੀ ਸਾਹਿਬ ਦਾ ਤਜਰਬਾ ਬਤੌਰ ਮੁੱਖ ਮੰਤਰੀ ਹੋਇਆ ਤੇ ਉਹਦਾ ਫਾਇਦਾ ਜਲੰਧਰ ਨੂੰ ਹੋਣਾ ਹੀ ਹੋਣਾ। ਔਰ ਜਿੰਨੀਆਂ ਗੱਲਾਂ ਚਰਨਜੀਤ ਸਿੰਘ ਜੀ ਚੰਨੀ ਕਹਿ ਰਹੇ ਆ, ਉਹ ਪੂਰੀਆਂ ਕਰਕੇ ਦੇਣਗੇ। ਏਮਸ ਵੀ ਬਣੂਗਾ, ਇੰਸਟੀਟਿਊਸ਼ਨ ਵੀ ਬਣਨਗੀਆਂ ਔਰ ਜਲੰਧਰ ਦਾ ਏਅਰਪੋਰਟ ਉੱਤੇ ਹਵਾਈ ਜਹਾਜ਼ ਜਿਹੜੇ ਆ, ਫਲਾਈਟਸ ਵਧਣਗੀਆਂ ਔਰ ਇਨਫਰਾਸਟ੍ਰਕਚਰ ਪੂਰਾ ਬਿਲਡ ਕੀਤਾ ਜਾਏਗਾ। ਇਹ ਚਰਨਜੀਤ ਸਿੰਘ ਚੰਨੀ ਜਦੋਂ ਪਾਰਲੀਮੈਂਟ ਜਾਣਗੇ ਤੇ ਸਾਰੇ ਕੰਮ।
ਰਾਣਾ ਜੀ, ਪਹਿਲਾਂ ਚੋਣਾਂ ਤੋਂ ਪਹਿਲਾਂ ਦਾਅਵੇ ਵਾਅਦੇ ਕੀਤੇ ਜਾਂਦੇ ਨੇ, ਦਾਅਵੇ ਵਾਅਦਿਆਂ ਦੇ ਕਿਤੇ ਨਾ ਕਿਤੇ ਜ਼ਮੀਨੀ ਧਰਾਤਲ ਦੇ ਉੱਪਰ ਸੱਚਾਈਆਂ ਦੇ ਦੌਰ ਉਸ ਤਰੀਕੇ ਨਾਲ ਨਹੀਂ ਚੱਲਦੇ।
ਕਾਂਗਰਸ ਦਾ ਤਾਂ ਬਾਕੀਆਂ ਦਾ ਫਰਕ ਹੈ, ਇਹ ਰਹਿਣਾ। ਅਸੀਂ ਜਿਹੜਾ ਵਾਅਦਾ ਕਰੀਦਾ, ਉਹ ਪੂਰਾ ਕਰੀਦਾ।
ਰਾਣਾ ਜੀ, ਤੁਹਾਡੇ ਵੱਲੋਂ ਬੋਲੀ ਗਈ ਗੱਲ ਜਿਹੜੀ, ਉਹਦਾ ਅਸਰ ਬਹੁਤ ਦੂਰ ਤੱਕ ਜਾਂਦਾ ਹੈ। ਚਰਨਜੀਤ ਸਿੰਘ ਚੰਨੀ ਹੋਰਾਂ ਦੇ ਹੱਕ ਦੇ ਵਿੱਚ ਜਲੰਧਰ ਵਾਸੀਆਂ ਨੂੰ ਕੀ ਕਹਿਣਾ?
ਚਰਨਜੀਤ ਸਿੰਘ ਚੰਨੀ 1.5 ਲੱਖ ਵੋਟ ਤੋਂ ਵੱਧ ਤੇ ਜਿੱਤਣਗੇ, ਮੇਰਾ ਵੀ ਤਜਰਬਾ। ਮੈਂ ਲੋਕਾਂ ਦੇ ਮੂੰਹ ਦੇਖ ਕੇ ਦੇਖ ਲੈਣਾ ਕਿ ਇਹ ਕਿੰਨੇ ਦਿਲ ਨਾਲ ਲੱਗੇ ਆ। ਜਿਹੜਾ ਅੱਜ ਇਕੱਠ ਸੀ, ਉਹ ਦੱਸ ਰਿਹਾ ਸੀ ਕਿ ਚਰਨਜੀਤ ਸਿੰਘ ਚੰਨੀ ਨੂੰ ਇਹ ਹੱਥਾਂ ਤੇ ਚੱਕ ਕੇ ਲੈ ਜਾਣਗੇ।
ਲਾਸਟ ਸਵਾਲ, ਜਿਨ੍ਹਾਂ ਦੇ ਵੱਲੋਂ ਦਲ ਬਦਲੀਆਂ ਕੀਤੀਆਂ ਗਈਆਂ ਨੇ, ਤੁਹਾਡੇ ਪੁਰਾਣੇ ਸਾਥੀ ਮਹਿੰਦਰ ਸਿੰਘ ਕੇਪੀ, ਉਹਨਾਂ ਨੂੰ ਕੰਪੀਟੀਸ਼ਨ ਦੇ ਵਿੱਚ ਵੇਖਦੇ ਹੋ?
ਮੈਂ ਕਿਸੇ ਬਾਰੇ ਕੁਝ ਨਹੀਂ ਬੋਲਣਾ ਚਾਹੁੰਦਾ। ਚਰਨਜੀਤ ਸਿੰਘ ਸਾਡੇ ਕੈਂਡੀਡੇਟ ਨੇ ਔਰ ਇਹ ਬੜੀ ਭਾਰੀ ਗਿਣਤੀ ਨਾਲ ਜਿੱਤਣਗੇ ਔਰ ਮੈਨੂੰ ਖੁਸ਼ੀ ਹੋਏਗੀ।
ਲੜੀ ਲੜੀ ਜੇਕਰ ਬਣਾਓ ਤਾਂ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਦੇ ਨਾਲ ਕਿਹਦਾ ਕੰਪੀਟੀਸ਼ਨ?
ਇਹ ਤਾਂ ਲੋਕ ਦੱਸਣਗੇ, ਲੇਕਿਨ ਟੌਪ ਦੇ ਉੱਤੇ ਸਰਦਾਰ ਚਰਨਜੀਤ ਸਿੰਘ ਚੰਨੀ ਹੋਊਗਾ।
ਬਹੁਤ ਬਹੁਤ ਮਿਹਰਬਾਨੀ ਰਾਣਾ ਜੀ। ਸੋ ਰਾਣਾ ਗੁਰਜੀਤ ਸਿੰਘ ਦੇ ਵੱਲੋਂ ਇੱਕ ਬਹੁਤ ਵੱਡਾ ਕਹਿ ਲਈਏ ਕਿ ਦਾਅਵਾ ਕਰ ਦਿੱਤਾ ਗਿਆ ਹੈ ਕਿ 1.5 ਲੱਖ ਵੋਟ ਤੋਂ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਜਲੰਧਰ ਦੇ ਵਿੱਚ ਜਿੱਤ ਹਾਸਲ ਕਰਨਗੇ। ਹਾਲਾਂਕਿ ਠੋਕੇ ਗਏ ਦਾਅਵੇ ਦੇ ਵਿੱਚ ਕਿੰਨਾ ਕੁ ਦਮਖਮ ਆਉਣ ਵਾਲੇ ਸਮੇਂ ਦੇ ਵਿੱਚ ਹੋਵੇਗਾ, 1 ਤਰੀਕ ਨੂੰ ਪਾਈ ਗਈ ਵੋਟ ਦੇ ਵਿੱਚ ਕਿੰਨਾ ਕੁ ਇਜ਼ਾਫਾ ਇਸ ਦਾਅਵੇ ਦੇ ਨਾਲ ਕੀਤਾ ਜਾ ਸਕਦਾ ਹੈ, ਆਉਣ ਵਾਲਾ ਸਮਾਂ ਬਿਆਨੇਗਾ। ਪਰ ਰਾਣਾ ਗੁਰਜੀਤ ਸਿੰਘ ਹੋਰਾਂ ਦੇ ਵੱਲੋਂ ਬੋਲੇ ਗਏ ਬੋਲ ਜਿਹੜੇ ਨੇ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਖੜਾ ਕਰ ਗਏ ਨੇ। ਕੰਪੀਟੀਸ਼ਨ ਦੇ ਵਿੱਚ ਉਹ ਕਹਿੰਦੇ ਕੋਈ ਨਹੀਂ, ਪਹਿਲੇ ਨੰਬਰ ਦੇ ਉੱਪਰ ਕਾਂਗਰਸ ਹੈ, ਦੂਸਰੀਆਂ ਪਾਰਟੀਆਂ ਦੇ ਵੱਲੋਂ ਖਰੀਦੇ ਗਏ, ਦੂਸਰੀਆਂ ਪਾਰਟੀਆਂ ਦੇ ਵੱਲੋਂ ਬਹੁਤ ਸਾਰੇ ਵਲਵਲੇ ਪੈਦਾ ਕਰਕੇ ਲਿਆਂਦੇ ਗਏ ਲੋਕ ਨੇ। ਤੇ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਨਾਮਜ਼ਦਗੀ ਦੇ ਵੇਲੇ ਜਿਸ ਤਰੀਕੇ ਵੱਡਾ ਇਕੱਠ ਦੇਖਣ ਨੂੰ ਮਿਲਿਆ ਹੈ, ਉਸ ਤੋਂ ਉਹਨਾਂ ਨੇ ਕਿਹਾ ਕਿ ਚਿਹਰੇ ਦੇਖ ਕੇ ਮੇਰੇ ਵੱਲੋਂ ਹਿਸਾਬ ਲਗਾ ਲਿਆ ਗਿਆ ਕਿ ਚਰਨਜੀਤ ਸਿੰਘ ਚੰਨੀ ਹੋਣੀ 1.5 ਲੱਖ ਵੋਟ ਤੋਂ ਜਲੰਧਰ ਦੀ ਲੋਕ ਸਭਾ ਸੀਟ ਨੂੰ ਜਿੱਤ ਰਹੇ ਨੇ। ਸੋ ਇਹਨਾਂ ਵਾਅਦੇ ਦਾਅਵਿਆਂ ਦੇ ਵਿੱਚ ਕਿੰਨਾ ਕੁ ਕਹਿ ਲਈਏ ਕਿ ਜ਼ਮੀਨੀ ਧਰਾਤਲ ਦੀ ਸੱਚਾਈ ਦਾ ਦੌਰ ਚੱਲਣਾ ਹੈ, ਆਉਣ ਵਾਲਾ ਸਮਾਂ ਬਿਆਨੇਗਾ। ਬਹਿਰਹਾਲ ਇਸ ਰਿਪੋਰਟ ਦੇ ਵਿੱਚ ਜਿਸ ਤਰੀਕੇ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਨਾਮਜ਼ਦਗੀ ਦੇ ਦੌਰ ਦੇ ਵਿੱਚ ਉਹਨਾਂ ਦੇ ਵੱਲੋਂ ਪਹੁੰਚ ਕੇ ਕਿਸ ਤਰੀਕੇ ਦੇ ਨਾਲ ਇਹ ਗੱਲਬਾਤ ਕੀਤੀ ਗਈ ਹੈ, ਗੱਲਬਾਤ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ ਤੇ ਅੱਜ ਨਾਮਜ਼ਦਗੀਆਂ ਦੇ ਦੌਰ ਨੂੰ ਮੱਦੇਨਜ਼ਰ ਰੱਖਦੇ ਹੋਏ ਆਉਣ ਵਾਲੇ ਸਮੇਂ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਕੀ ਕੀ ਵਾਅਦੇ ਦਾਅਵੇ, ਕੀ ਕੀ ਜਿਹੜੇ ਖੁਲਾਸੇ ਹੋਣਗੇ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਬਹਿਰਹਾਲ ਇਸ ਰਿਪੋਰਟ ਦੀ ਤਹਿ ਤੱਕ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਪਹੁੰਚਿਆ ਜਾਣਾ ਅੱਜ ਦੇ ਇਸ ਨਾਮਜ਼ਦਗੀ ਦੇ ਦੌਰ ਦੇ ਵਿੱਚ, ਤਮਾਮ ਉਹਨਾਂ ਲੋਕਾਂ ਦੇ ਇਕੱਠ ਨੂੰ ਦੇਖਦਿਆਂ ਹੋਇਆਂ ਇਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਜਿਹੜੇ ਨੇ ਜਲੰਧਰ ਦੀ ਸਿਆਸਤ ਦੇ ਵਿੱਚ ਲਿਆ ਕੇ ਖੜੀਆਂ ਕਰਦੇ ਨੇ। ਬਹਿਰਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਕੈਮਰਾਮੈਨ ਵਿਜੇ ਦੇ ਨਾਲ ਮੈਂ ਸੁਖਬੀਰ ਸਿੰਘ ਸ਼ੇਰਗਿੱਲ, Prime Punjab TV, Jalandhar.